ਰਾਜ ਸਭਾ ਤੋਂ ਅਸਤੀਫਾ ਦੇਣ ਬਾਅਦ ਨਵਜੋਤ ਸਿੰਘ ਸਿੱਧੂ ਨੇ ਕਿਸੇ ਹੋਰ ਪਾਰਟੀ ਵਿੱਚ ਜਾਣ ਜਾਂ ਨਾ ਜਾਣ ਬਾਰੇ ਕੋਈ ਐਲਾਨ ਫਿਲਹਾਲ ਨਹੀਂ ਕੀਤਾ ਹੈ। ਪਰ ਸਿਆਸੀ ਗਲਿਆਰਿਆਂ ਤੇ ਮੀਡੀਆ ਵਿੱਚ ਸਿੱਧੂ ਨੂੰ ਆਪ ਦੇ ਸੀਐਮ ਉਮੀਦਵਾਰ ਬਣਾਏ ਜਾਣ ਦੀ ਚਰਚਾ ਸ਼ੁਰੂ ਵੀ ਹੋ ਗਈ। ਕਿਹਾ ਜਾਣ ਲੱਗਾ ਕਿ ਸਿੱਧੂ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਚਿਹਰਾ ਹੋ ਸਕਦੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਆਈ ਕਿ ਮੁੱਖ ਮੰਤਰੀ ਅਹੁਦੇ ਦੇ ਉਮੀਦਵਾਰ ਨਵਜੋਤ ਸਿੰਘ ਸਿੱਧੂ ਨੂੰ ਨਹੀਂ ਬਣਾਇਆ ਜਾਏਗਾ, ਬਲਕਿ ਉਹ ਪਾਰਟੀ ਦੇ ਸਟਾਰ ਪ੍ਰਚਾਰਕ ਹੋ ਸਕਦੇ ਨੇ। ਇਹਨਾਂ ਸਾਰੇ ਸਵਾਲਾਂ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਨੇ ਦਿੱਤਾ ਜਵਾਬ।
ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਵੀ ਕੋਈ ਬੰਦਾ ਆਉਂਦਾ, ਕਿਸੇ ਦੇ ਨਾਲ ਕੋਈ ਉਹਦੀ ਕੋਈ ਪ੍ਰੀ ਕੰਡੀਸ਼ਨ ਨਹੀਂ ਹੁੰਦੀ। ਉਹ ਸੇਵਾ ਭਾਵਨਾ ਲਈ ਆਮ ਆਦਮੀ ਪਾਰਟੀ ਦੀ ਤਰ੍ਹਾਂ ਵਿਚਰਨ ਵਾਸਤੇ ਆਉਂਦਾ। ਬਾਕੀ ਉਹਦੇ ਤੋਂ ਬਾਅਦ ਜਦੋਂ ਆਏਗਾ, ਉਸ ਤੋਂ ਬਾਅਦ ਇੱਥੇ ਜ਼ਰੂਰ ਕਮੈਂਟਸ ਕਰਾਂਗੇ। ਹਾਲੀ ਮੇਰਾ ਖਿਆਲ ਹੈ ਇਹ ਵਕਤ ਨਹੀਂ ਹੈ ਵੀ ਅੱਜ ਅਸੀਂ ਹਾਲੀ ਜਿਹੜਾ ਬੰਦਾ ਨਹੀਂ ਵੀ ਪਾਰਟੀ 'ਚ ਆਇਆ ਤਾਂ ਉਹਦੇ ਬਾਰੇ ਕੋਈ ਗੱਲ ਕਰੀਏ।
ਨਵਜੋਤ ਸਿੰਘ ਸਿੱਧੂ ਦੀ ਪਤਨੀ ਨੇ ਜਾਣਕਾਰੀ ਦਿੱਤੀ ਸੀ ਕਿ ਨਵਜੋਤ ਸਿੱਧੂ ਕੁਝ ਹੀ ਦਿਨਾਂ ਵਿੱਚ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੇ ਸਿਆਸੀ ਭਵਿੱਖ ਬਾਰੇ ਜਾਣਕਾਰੀ ਦੇਣਗੇ।